ਗੁਰਦੁਆਰਾ ਸ਼੍ਰੀ ਸੰਗਤਪੁਰਾ ਬਥਵਾਲਾ, ਯਾਨੀ ਕਿ ਉੱਚਾ ਗੁਰਦੁਆਰਾ ਦੇ ਨਾਮ ਦੇ ਨਾਲ ਵੀ ਇਹ ਗੁਰੂ ਘਰ ਜਿਹੜਾ ਵਾ ਜੀ ਜਾਣਿਆ ਜਾਂਦਾ ਵਾ। ਸੋ ਇਸ ਗੁਰੂ ਘਰ 'ਚ ਅਪਾਰ ਕਿਰਪਾ ਜਿਹੜੀ ਹੈ ਜੀ ਸੰਗਤਾਂ ਤੇ ਹਮੇਸ਼ਾ ਬਣੀ ਰਹਿੰਦੀ ਆ। ਸੋ ਇੱਥੇ ਮੈਂ ਦੱਸ ਦੇਣਾ ਵੀ ਅੱਜ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਵਾ ਜੀ ਪ੍ਰਕਾਸ਼ ਪੁਰਬ ਜਿਹੜਾ ਵਾ ਬੜੀ ਧੂਮਧਾਮ ਨਾਲ ਇੱਥੇ ਮਨਾਇਆ ਜਾ ਰਿਹਾ ਵਾ ਔਰ ਵੱਡੀ ਗਿਣਤੀ 'ਚ ਦੇਖੋ ਤੁਸੀਂ ਸ਼ਰਧਾਲੂ ਜਿਹੜੇ ਆ ਜੀ ਗੁਰਦੁਆਰਾ ਸਾਹਿਬ ਪਹੁੰਚੇ ਨੇ ਔਰ ਉਤਸ਼ਾਹ ਬਹੁਤ ਜ਼ਿਆਦਾ ਵਾ ਸ਼ਰਧਾਲੂਆਂ 'ਚ ਔਰ ਬੜੇ ਵੱਡੇ ਪੱਧਰ ਤੇ ਜਿਹੜਾ ਵਾ ਜੀ ਇਸ ਦਿਨ ਨੂੰ ਮਨਾਇਆ ਜਾ ਰਿਹਾ। ਵੈਸੇ ਤਾਂ ਸਾਲ ਭਰ ਜਿਹੜੇ ਇੱਥੇ ਜਿਹੜੇ ਜੀ ਧਾਰਮਿਕ ਸਮਾਗਮ ਚੱਲਦੇ ਰਹਿੰਦੇ ਨੇ, ਬਾਬਾ ਜੀ ਦੀ ਬਰਸੀ ਜਿਹੜੀ ਆ ਉਹ ਵੀ ਇੱਕ ਬੜੇ ਵੱਡੇ ਪੱਧਰ ਤੇ ਮਨਾਈ ਜਾਂਦੀ ਆ। ਸੋ ਕਈ ਸਮਾਗਮ ਜਿਹੜੇ ਆ ਜੀ ਇੱਥੇ ਚੱਲਦੇ ਨੇ ਔਰ ਸਭ ਤੋਂ ਵੱਡੀ ਗੱਲ ਇਹ ਵੀ ਨੌਜਵਾਨ ਬੱਚੇ ਜਿਹੜੇ ਆ ਆਪਣੀਆਂ ਸੇਵਾਵਾਂ ਜਿਹੜੀਆਂ ਬੜੇ ਵੱਡੇ ਪੱਧਰ ਤੇ ਇੱਥੇ ਦਿੰਦੇ ਨੇ। ਸੋ ਬਾਬਾ ਜੀ ਜਿਹੜੇ ਜੀ ਨੌਜਵਾਨ ਬੱਚਿਆਂ ਨੂੰ ਚੰਗੇ ਬੰਨੇ ਲਗਾ ਰਹੇ ਨੇ ਔਰ ਨਸ਼ਿਆਂ ਤੋਂ, ਬੁਰਾਈਆਂ ਤੋਂ ਦੂਰ ਕਰਕੇ ਬੱਚਿਆਂ ਨੂੰ ਗੁਰੂਆਂ ਦੇ ਜਿਹੜਾ ਵਾ ਜੀ ਚਰਨੀਂ ਲਗਾਇਆ ਵਾ। ਇਹ ਇੱਕ ਵੱਡਾ ਉਪਰਾਲਾ ਬਾਬਾ ਜੀ ਦਾ ਵਾ। ਸੋ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜਿਹੜੀ ਸੰਗਤ ਇੱਥੇ ਆਈ ਹੈ ਜੀ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ ਔਰ ਬਾਬਾ ਜੀ ਨਾਲ ਵੀ ਗੱਲਬਾਤ ਕਰਾਂਗੇ, ਅੱਜ ਦੇ ਦਿਨ ਦਾ ਮਹੱਤਵ ਵੀ ਜਾਣਾਂਗੇ ਜੀ। ਸੋ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ।
ਫਰਮਾਨ ਕਰ ਰਹੇ ਨੇ। ਕਹਿੰਦੇ, ਕਹਿੰਦੇ ਕੱਚੇ, ਸੁਣਦੇ ਕੱਚੇ, ਕੱਚੀ ਬਾਣੀ। ਕਹਿੰਦੇ ਜੋ ਨਿਰੰਕਾਰ ਦੀ ਠੋਸ ਬਾਣੀ ਹੈ ਨਾ, ਇਸ ਤੋਂ ਬਿਨਾਂ ਬੜੇ ਬੜੇ ਕੱਚੇ ਬੰਦੇ ਬੈਠੇ ਨੇ, ਆਪਣੀਆਂ ਬਾਣੀਆਂ ਬਣਾ ਲਾ ਕੇ, ਲੋਕਾਂ ਨੂੰ ਮੰਨ ਲਾ ਲਾ ਕੇ ਉਹਨਾਂ ਜੀਵਨ ਦੇ ਨਸ਼ਟ ਕਰ ਰਹੇ ਨੇ। ਵੇਖੋ ਧੰਨ ਗੁਰੂ ਨਾਨਕ ਹਰੀ ਜਾਤ ਦੁਸ਼ਟ, ਸੱਜਣ ਠੱਗ ਵਰਗੇ, ਰਾਖਸ਼ ਵਰਗੇ, ਉਹਨਾਂ ਨੂੰ ਮਹਾਰਾਜ ਗੁਰੂ ਮਹਾਰਾਜ ਜੀ ਲਿਖਦੇ ਨੇ, ਕਹਿੰਦੇ, ਜੈਸੀ ਮਹਿ ਆਵੇ ਖਸਮ ਕੀ ਬਾਣੀ, ਤੈਸਾ ਕਰੀ ਗਿਆਨ ਵੇ ਲਾਲੋ, ਮੰਗੇ ਦਾਨ ਵੇ ਲਾਲੋ। ਸ਼ਰਮ ਧਰਮ ਦੇ ਛੱਪ ਖਲੋਈ, ਕੂੜ ਫਿਰੇ ਪ੍ਰਧਾਨ ਵੇ ਲਾਲੋ। ਕਾਜੇ ਬੰਦੇ ਤੀਖਣ ਥੱਕੀ, ਅੰਤ ਪਰੇ ਸ਼ੈਤਾਨ ਵੇ ਲਾਲੋ। ਲਾਲੋ, ਦਾਤ ਸਲਾਮਤੀ ਹੋਰ ਹਿੰਦਵਾਨੇ, ਇਹ ਵੀ ਲੇਖੇ ਲਾਏ ਵੇ ਲਾਲੋ। ਖੂਨ ਕਿਸ ਵੇਲੇ ਗਾਵੀਏ ਨਾਨਕ, ਰੱਬ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੀ ਪ੍ਰੇਮ ਕਰਨ ਵਾਲੇ ਪ੍ਰਤੱਖ ਗੁਰੂ ਨਿਸਤਾਰੇ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ, ਅਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ, ਸੰਤੋ ਸੁਖ ਹੁਆ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ ਰਾਮ ਸਭਨੀ ਜਾਈ।
ਪਾਪ ਹਨੇਰਾ ਸੀ, ਪਸਰੇ ਸਨ ਪਾਪ ਚੁਫੇਰੇ।
ਹੋ ਰਾਜੇ ਸੀ ਬਣੇ ਕਸਾਈ, ਹਾਕਮ ਨਿਆਈ ਸੀ ਜੀ, ਹਾਕਮ ਨਿਆਈ ਸੀ। ਰਾਜੇ ਸੀ ਬਣੇ ਕਸਾਈ, ਹਾਕਮ ਨਿਆਈ ਸੀ। ਧੱਕਾ ਬਥੇਰਾ ਸੀ, ਦੁਨੀਆ ਤੇ ਪਸਰਿਆ ਸਾਰੇ, ਪਾਪ ਹਨੇਰਾ ਸੀ।
ਫੁੱਲਾਂ ਨੇ ਧਾਰ ਲਏ ਸੀ ਰੂਪ ਅੰਗਿਆਰਾਂ ਦੇ, ਡੱਡ ਲਈ ਗੀਤ ਬਣੇ ਸਨ ਆਲਮ ਦੀਆਂ ਹਾਰਾਂ ਦੇ, ਹੋ ਗਿਆ ਸੀ ਮਰਨਾ ਸੌਖਾ। ਪਾਪ ਹਨੇਰਾ ਸੀ ਪਸਰੇ।
ਸੋ ਭਾਜੀ ਨੂੰ ਵੀ ਆਏ ਨੇ ਜੀ, ਗੱਲਬਾਤ ਕਰ ਲੈਂਦੇ ਹਾਂ। ਭਾਜੀ, ਮੈਂ ਦੇਖ ਰਿਹਾ ਜੀ ਬਾਬਾ ਜੀ ਦਾ ਜਿਹੜਾ ਜਨਮ ਦਿਹਾੜਾ ਜੀ, ਪ੍ਰਕਾਸ਼ ਪੁਰਬ ਆ, ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਔਰ ਉਤਸ਼ਾਹ ਬੜਾ ਦੇਖਣ ਨੂੰ ਮਿਲ ਰਿਹਾ ਜੀ।
ਮੈਂ ਕਿਹਾ ਜੀ, ਇਹ ਜਿਹੜਾ ਦਿਹਾੜਾ ਵਾ, ਸ਼ੁਭ ਦਿਹਾੜਾ ਵਾ, ਇਹਦੇ ਲਈ ਸਾਰੀ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੋਵੇ, ਕਿਉਂਕਿ ਇਹ ਦਿਹਾੜੇ ਇੱਕ ਇਹੋ ਜਿਹਾ ਕਿ ਜਿਸ 'ਚ ਪ੍ਰਕਾਸ਼ ਉਤਸਵ ਹੁੰਦਾ ਔਰ ਇਹ ਮਤਲਬ ਕਿ ਸਾਰੀ ਦੁਨੀਆ ਭਰ 'ਚ ਮਨਾਇਆ ਜਾਂਦਾ। ਇਸ ਕਰਕੇ ਇਹਦੇ 'ਚ ਹਰ ਜਗ੍ਹਾ 'ਤੇ ਬਹੁਤ ਰੌਣਕਾਂ ਲੱਗਦੀਆਂ, ਲੰਗਰ ਪਾਣੀ ਦਾ ਇੰਤਜ਼ਾਮ ਹੁੰਦਾ ਹੈ, ਦੁਨੀਆ ਬੜੇ ਉਤਸ਼ਾਹ ਨਾਲ ਇਹ ਤਿਉਹਾਰ ਮਨਾਉਂਦੀ ਹੈ ਅਤੇ ਬਾਬਾ ਨਾਨਕ ਜੀ ਉਹਨਾਂ 'ਤੇ ਕਿਰਪਾ ਕਰਦੇ ਨੇ।
ਤੇ ਗੁਰੂ ਘਰ ਜਿਹੜਾ ਇੱਥੇ ਮੈਂ ਇੱਕ ਹੋਰ ਚੀਜ਼ ਦੇਖੀ ਭਾਜੀ ਵੀ ਨੌਜਵਾਨ ਬੱਚੇ ਬੜੀਆਂ ਸੇਵਾਵਾਂ ਦਿੰਦੇ ਨੇ। ਜਿਹੜੇ ਬਾਬਾ ਜੀ ਇੱਥੇ ਗੱਦੀ ਤੇ ਨੇ ਤੇ ਸਤਿੰਦਰ ਸਿੰਘ ਜੀ, ਉਹਨਾਂ ਵੱਲੋਂ ਇੱਕ ਵਧੀਆ ਜਿਹੜੀ ਹੈ ਜੀ ਬੱਚਿਆਂ ਨੂੰ ਸਿੱਖਿਆ ਦਿੱਤੀ ਜਾ ਰਹੀ ਹੈ।
ਹਾਂਜੀ, ਇਹ ਬਹੁਤ ਵਧੀਆ ਜਿਹੜਾ ਉਪਰਾਲਾ ਕਰਦੇ ਪਏ ਆ ਕਿ ਬੱਚੇ ਜਿਹੜੇ ਛੋਟੇ ਛੋਟੇ ਬੱਚਿਆਂ ਨੂੰ ਵੀ ਇੰਨੀ ਕੁ ਅੱਛੀ ਉਹਨਾਂ ਨੇ ਸੰਸਕਾਰ ਅਤੇ ਸਿੱਖਿਆ ਦਿੱਤੀ ਹੈ ਵੀ ਉਹ ਆਪਣੇ ਆਪ ਹੀ ਤਨ ਮਨ ਧਨ ਨਾਲ ਮਤਲਬ ਕਿ ਸੇਵਾ 'ਚ ਲੱਗੇ ਹੋਏ ਆ। ਔਰ ਇਹ ਬਹੁਤ ਅੱਛਾ ਲੱਗਾ ਸਾਨੂੰ ਇਹ ਦੇਖ ਕੇ ਵੀ ਇਹ ਜਿਹੜੀ ਚੀਜ਼ ਹੈ, ਮਤਲਬ ਬਾਬਾ ਜੀ ਨੇ ਮਤਲਬ ਛੋਟੇ ਛੋਟੇ ਬੱਚਿਆਂ ਦੇ ਮਨ ਦੇ ਵਿੱਚ ਉਹਨਾਂ ਨੂੰ ਮਤਲਬ ਸ਼ਰਧਾ ਭਾਵ ਉਹਨਾਂ ਦੇ ਵਿੱਚ ਪਾ ਦਿੱਤੀ।
ਗੁਰੂ ਦੇ ਚਰਨੀਂ ਲਾ ਰਹੇ ਆ ਜੀ।
ਹਾਂਜੀ, ਉਹਨਾਂ ਗੁਰੂ ਦੀ ਚਰਨੀ ਲਾ ਰਹੇ ਆ ਔਰ ਉਹਨਾਂ ਨੂੰ ਮਤਲਬ ਕਿ ਇੱਕ ਸ਼ਿਕਸ਼ਾ ਦੇ ਰਹੇ ਵੀ ਗੁਰੂ ਤੋਂ ਬਿਨਾਂ ਗਤੀ ਨਹੀਂ, ਗੁਰੂ ਹੀ ਸਭ ਕੁਛ ਹੈ।
ਗੁਰੂ ਘਰ ਵੀ ਭਾਜੀ ਬਹੁਤ ਸੁੰਦਰ ਆ, ਬਹੁਤ ਪਿਆਰਾ ਲੱਗਦਾ ਨਾ, ਇੱਥੇ ਆ ਕੇ ਮਨ ਨੂੰ ਇੱਕ ਅਲੱਗ ਹੀ ਫੀਲਿੰਗ ਹੁੰਦੀ ਹੈ।
ਮੈਂ ਕਿਹਾ ਜੀ, ਇੱਥੇ ਆ ਕੇ ਨਾ ਜਦੋਂ ਆਈਦਾ ਇਹ ਗੁਰੂ ਘਰ ਦੇ ਵਿੱਚ ਇੰਨੀ ਮਨ ਨੂੰ ਸ਼ਾਂਤੀ ਮਿਲਦੀ ਹੈ ਵੀ ਅਸੀਂ ਸਾਰੀਆਂ ਤਕਲੀਫਾਂ ਭੁੱਲ ਜਾਂਦੇ ਹਾਂ, ਸਾਰੇ ਦੁੱਖ ਭੁੱਲ ਜਾਂਦੇ ਹਾਂ। ਇੱਥੇ ਆਉਂਦੇ ਹਾਂ, ਸਿਰਫ ਅਸੀਂ ਗੁਰੂ ਦੇ ਲੜ ਫੜ ਕੇ ਉਹਨਾਂ ਦੇ ਨਾਲ ਉਹਨਾਂ ਦਾ ਸਮਰਨ ਕਰੀਦਾ ਔਰ ਉਹਨਾਂ ਦੇ ਸਮਰਨ ਕਰਨ ਨਾਲ ਇੰਨੀ ਮਨ ਨੂੰ ਸ਼ਾਂਤੀ ਔਰ ਖੁਸ਼ੀ ਮਿਲਦੀ ਹੈ ਕਿ ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦਾ।
ਸ਼ੁਕਰੀਆ ਭਾਜੀ।
ਜੈ।
ਸੋ ਦੇਖੋ, ਇਹ ਗੱਲਬਾਤ ਕੀਤੀ ਹੈ ਜੀ। ਤਕਰੀਬਨ ਤੁਸੀਂ ਇੱਥੇ ਜਿੰਨੇ ਵੀ ਸ਼ਰਧਾਲੂ ਪਹੁੰਚੇ ਨੇ ਜੀ, ਕਿਸੇ ਵੀ ਸ਼ਰਧਾਲੂ ਨਾਲ ਗੱਲ ਕਰ ਲਓ, ਉਹ ਤੁਹਾਨੂੰ ਆਪਣੀ ਇੱਕ ਅਲੱਗ ਕਹਾਣੀ ਦਿਖਾਏਗਾ। ਇਹ ਇੰਨੀ ਪਵਿੱਤਰ ਜਗ੍ਹਾ, ਇੰਨੀ ਪਾਵਨ ਜਗ੍ਹਾ ਵਾ ਜੀ, ਤੁਹਾਨੂੰ ਅਸੀਂ ਸ਼ਬਦਾਂ ਨਾਲ ਅਸੀਂ ਬਿਆਨ ਨਹੀਂ ਕਰ ਸਕਦੇ, ਸ਼ਬਦਾਂ ਨਾਲ ਸਾਡੇ ਕੋਲ ਬਿਆਨ ਨਹੀਂ ਹੋਣੀ। ਸੋ ਇਹ ਅੰਗੀਠਾ ਸਾਹਿਬ ਆ ਜੀ, ਅੰਗੀਠਾ ਸਾਹਿਬ ਦੇ ਵੀ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਉਹਦੇ ਵੀ ਤੁਹਾਨੂੰ ਜਿਹੜਾ ਵਾ ਜੀ ਤਸਵੀਰਾਂ ਸਾਂਝੀਆਂ ਕਰਾਂਗੇ। ਅੰਦਰ ਜਿੰਨੇ ਵੀ ਸੰਤ ਮਹਾਂਪੁਰਸ਼ ਨੇ ਜੀ, ਸਾਰਿਆਂ ਦੀਆਂ ਤਸਵੀਰਾਂ ਅੰਦਰ ਲਗਾਈ ਗਈਆਂ ਵਾ ਔਰ ਬਹੁਤ ਹੀ ਪਿਆਰਾ ਰੂਪ ਜਿਹੜਾ ਵਾ ਅੰਗੀਠਾ ਸਾਹਿਬ ਨੂੰ ਦਿੱਤਾ ਗਿਆ ਵਾ। ਸੋ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਬਾਬਾ ਜੀ ਨਾਲ ਗੱਲਬਾਤ ਵੀ ਕਰਦੇ ਹਾਂ, ਕੁਝ ਹੋਰ ਸ਼ਰਧਾਲੂ ਇੱਥੇ ਪਹੁੰਚੇ ਨੇ ਜੀ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਔਰ ਤੁਸੀਂ ਦੇਖੋ ਵੀ ਇਹ ਸਿਲਸਿਲਾ ਜਿਹੜਾ ਵਾ ਸਾਰਾ ਦਿਨ ਚੱਲਦਾ ਵਾ ਜੀ ਇੱਥੇ, ਤਕਰੀਬਨ ਸਾਰਾ ਦਿਨ ਹੀ ਜਿਹੜਾ ਇੱਥੇ ਲੰਗਰ ਭੰਡਾਰੇ ਚੱਲਦੇ ਨੇ। ਇੱਕ ਸਾਈਡ ਤੇ ਲੰਗਰ ਚੱਲ ਰਿਹਾ ਵਾ, ਇੱਕ ਸਾਈਡ ਤੇ ਗੁਰਬਾਣੀ ਦਾ ਪਾਠ ਜਿਹੜਾ ਹੋ ਰਿਹਾ, ਗੁਰੂ ਮਹਾਰਾਜ ਦਾ ਨਾਮ ਲਿਆ ਜਾ ਰਿਹਾ ਵਾ। ਔਰ ਤਕਰੀਬਨ ਜਿਹੜਾ ਵਾ ਵੱਡੀ ਗਿਣਤੀ 'ਚ ਸ਼ਰਧਾਲੂ ਜਿਹੜੇ ਆ ਜੀ ਆਪਣੀਆਂ ਆਪਣੀਆਂ ਸੇਵਾਵਾਂ ਦੇ ਰਹੇ ਨੇ। ਔਰ ਖਾਸ ਗੱਲ ਇਹ ਆ ਵੀ ਨੌਜਵਾਨ ਜਿਹੜੇ ਆ ਜੀ ਆਪਣੀਆਂ ਸੇਵਾਵਾਂ ਬੜੇ ਵੱਡੇ ਪੱਧਰ ਤੇ ਨਿਭਾਉਂਦੇ ਨੇ। ਸੋ ਇਹ ਵੀ ਸ਼ਰਧਾਲੂ ਨੇ ਗੱਲਬਾਤ ਕਰ ਰਹੇ ਨੇ। ਭੈਣ ਜੀ, ਅੱਜ ਬੜਾ ਵੱਡਾ ਦਿਨ ਮਨਾਇਆ ਜਾ ਰਿਹਾ ਜੀ ਬਾਬਾ ਜੀ ਦਾ, ਬੜੀ ਮੈਂ ਦੇਖਿਆ ਰੌਣਕ ਬੜੀ ਦੇਖਣ ਨੂੰ ਮਿਲ ਰਹੀ ਹੈ ਜੀ।
ਹਾਂਜੀ।
ਕੀ ਕਹੋਗੇ ਭੈਣ ਜੀ?
ਕੁਛ ਨਹੀਂ ਕਵਾਂਗੇ, ਅਸੀਂ ਵੀ ਸ਼ਾਮਿਲ ਹੋਏ ਆ ਬਾਬਾ ਜੀ ਦੇ ਬਰਥਡੇ ਤੇ।
ਜੀ, ਜੀ, ਜੀ।
ਤੇ ਬਹੁਤ ਖੁਸ਼ੀ ਹੋਈ ਹੈ ਆ ਕੇ। ਤੇ
ਜਿਹੜੇ ਇੱਥੋਂ ਦੇ ਇਸ ਬਾਬਾ ਜੀ ਨੇ ਸਤਿੰਦਰ ਸਿੰਘ ਜੀ, ਉਹਨਾਂ ਵੱਲੋਂ ਵੀ ਸੇਵਾਵਾਂ ਬੜੀਆਂ ਦਿੱਤੀਆਂ ਜੀ, ਬੱਚਿਆਂ ਨੂੰ ਚੰਗੇ ਬੰਨੇ ਲਾਇਆ ਜਾਂਦਾ ਜੀ ਕਹਿੰਦੇ।
ਹਾਂਜੀ, ਹਾਂਜੀ। ਨਹੀਂ, ਬਹੁਤ ਸੇਵਾ ਕਰਦੇ ਆ, ਬਹੁਤ ਜ਼ਿਆਦਾ ਮਜ਼ਾ ਆਂਦਾ ਇੱਥੇ, ਆਨੰਦ ਆਂਦਾ ਹੈ ਸਵੇਰੇ ਸਵੇਰੇ ਆ ਕੇ।
ਕਹਿੰਦੇ ਮਨ ਨੂੰ ਸ਼ਾਂਤੀ ਬੜੀ ਮਿਲਦੀ।
ਹਾਂਜੀ, ਬਹੁਤ ਜ਼ਿਆਦਾ। ਅਸੀਂ ਤੇ ਕਾਫੀ ਦੂਰ ਤੋਂ ਆਏ ਆ।
ਕਿੱਥੋਂ ਆਏ?
ਤੇ ਬੜਾ ਮਜ਼ਾ ਆਇਆ ਇੱਥੋਂ ਹੀ, ਮਤਲਬ ਕਿ ਗੁਰਦਾਸਪੁਰ ਤੋਂ ਹੀ ਆ ਅਸੀਂ। ਤੇ ਪਰ ਅਸੀਂ ਕਿਹਾ ਕਿ ਇੱਧਰ ਹੀ ਆਣਾ, ਕਾਫੀ ਗੁਰਦੁਆਰੇ ਇੱਧਰ ਹੀ ਆਏ ਆ, ਬਹੁਤ ਮਜ਼ਾ ਆ ਰਿਹਾ ਇੱਥੇ ਤੇ ਆ ਕੇ। ਹਾਂਜੀ।
ਸ਼ੁਕਰੀਆ, ਸ਼ੁਕਰੀਆ।
ਹਾਂਜੀ।
ਦੇਖੋ, ਇਹ ਲਗਾਵ ਹੁੰਦਾ ਜੀ, ਜਦੋਂ ਜਿਸ ਜਗ੍ਹਾ ਦੇ ਨਾਲ ਲਗਾਵ ਹੋ ਜੇ ਨਾ, ਤਾਂ ਫਿਰ ਇਨਸਾਨ ਜਿਹੜਾ ਉਸੇ ਸਾਈਡ ਨੂੰ ਜਾਂਦਾ ਵਾ ਜੀ। ਸੋ ਇਸ ਗੁਰਦੁਆਰਾ ਸਾਹਿਬ ਦੇ ਨਾਲ ਜਿਹੜਾ ਵਾ ਸੰਗਤਾਂ ਦਾ ਬਹੁਤ ਜ਼ਿਆਦਾ ਲਗਾਵ ਆ ਜੀ। ਸੋ ਬੜਾ ਬਹੁਤ ਜ਼ਿਆਦਾ ਪਿਆਰ ਆ ਔਰ ਸਤਿਕਾਰ ਵੀ ਇਸ ਜਗ੍ਹਾ ਤੇ ਮਿਲਦਾ ਵਾ ਔਰ ਸ਼ਰਧਾਲੂ ਬੜੇ ਵੱਡੀ ਗਿਣਤੀ 'ਚ ਇੱਥੇ ਪਹੁੰਚਦੇ ਨੇ ਔਰ ਉਹਨਾਂ ਦੀਆਂ ਮਨੋਕਾਮਨਾ ਵੀ ਇੱਥੇ ਪੂਰਨ ਹੁੰਦੀਆਂ ਨੇ ਜੀ। ਸੋ
ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਅੱਜ ਦੇ ਇਸ ਸ਼ੁਭ ਅਵਸਰ ਤੇ ਮੈਂ ਸਮੂਹ ਸੰਸਾਰ ਨੂੰ, ਸਾਰੇ ਸੰਸਾਰ ਨੂੰ ਬਾਬਾ ਜੀ ਦੇ ਜਨਮ ਦਿਹਾੜੇ ਤੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ। ਬਾਬਾ ਜੀ ਦੇ ਵਚਨ ਹਨ, ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ। ਇਸੇ ਵਚਨਾਂ ਤੇ ਸਾਨੂੰ ਸਾਰਿਆਂ ਨੂੰ ਚੱਲਣਾ ਚਾਹੀਦਾ ਹੈ। ਤੇ ਮੈਂ ਸਾਰਿਆਂ ਨੂੰ ਇਹੀ ਉਪਦੇਸ਼ ਦੇਣਾ ਚਾਹੁੰਦੀ ਹਾਂ ਕਿ ਚਲੋ ਅਸੀਂ ਰੱਬ ਦੇ ਨਾਮ ਤੇ, ਰੱਬ ਦੇ ਨਾਮ ਦਾ ਸਿਮਰਨ ਕਰੀਏ, ਉਹਨਾਂ ਦੇ ਦਿੱਤੇ ਹੋਏ ਵਚਨਾਂ ਤੇ ਚੱਲੀਏ, ਵੰਡ ਕੇ ਛਕੀਏ, ਨਾਮ ਜਪੀਏ। ਉਹਨਾਂ ਦੇ ਵਚਨਾਂ ਦੇ ਨਾਲ ਹੀ ਸਾਨੂੰ ਜ਼ਿੰਦਗੀ ਦੇ ਵਿੱਚ ਸਫਲਤਾ ਹਾਸਲ ਹੋ ਸਕਦੀ ਹੈ। ਅੱਜ ਜੋ ਵੀ ਹੈ ਇਸ ਦੁਨੀਆ ਤੇ, ਸਭ ਵਾਹਿਗੁਰੂ ਜੀ ਦੇ ਨਾਮ ਤੇ ਹੈ। ਵਾਹਿਗੁਰੂ ਜੀ ਦੇ ਨਾਮ ਤੋਂ ਹੀ ਦਿਨ ਚੜ੍ਹਦਾ ਹੈ ਤੇ ਵਾਹਿਗੁਰੂ ਜੀ ਦੇ ਨਾਮ ਤੋਂ ਹੀ ਦਿਨ ਢਲਦਾ ਹੈ। ਹਰ ਬੰਦੇ ਦਾ ਕਣ ਕਣ ਵਾਹਿਗੁਰੂ ਜੀ ਦੇ ਨਾਮ ਤੇ ਹੈ। ਤੇ ਮੇਰੇ ਵੱਲੋਂ, ਮੈਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਇਸੇ ਅਸੂਲ ਤੇ ਚੱਲਦੀ ਹਾਂ ਵੀ ਕਦੇ ਵੀ ਕਿਸੇ ਦਾ ਦਿਲ ਨਹੀਂ ਦੁਖਾਣਾ ਚਾਹੀਦਾ, ਹਮੇਸ਼ਾ ਨਾਮ ਜਪਣਾ ਚਾਹੀਦਾ, ਕਿਉਂਕਿ ਵਾਹਿਗੁਰੂ ਜੀ ਸਾਡੇ ਅੰਦਰ ਵੱਸਦੇ ਨੇ ਤੇ ਸਾਡਾ ਅੰਦਰ ਸਾਫ਼ ਹੋਏਗਾ ਤੇ ਸਾਡੀ ਜ਼ਿੰਦਗੀ ਹਮੇਸ਼ਾ ਸਾਫ਼ ਸੁਥਰੇ ਰਸਤੇ ਤੇ ਚੱਲੇਗੀ। ਆਖਿਰ ਮੈਂ ਇਹੀ ਕਹਿਣਾ ਚਾਹਾਂਗੀ ਕਿ ਵਾਹਿਗੁਰੂ ਜੀ ਦੇ ਇਸ ਪ੍ਰਕਾਸ਼ ਪੁਰਬ ਤੇ ਇੱਕ ਵਾਰੀ ਫੇਰ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਜੋ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਜਿਹੜੇ ਸ਼ਰਧਾਲੂ ਜਿਹੜੇ ਗੁਰਦੁਆਰਾ ਸਾਹਿਬ ਪਹੁੰਚੇ ਨੇ ਜੀ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਭਾਜੀ, ਅੱਜ ਗੁਰਦੁਆਰਾ ਸਾਹਿਬ ਪਹੁੰਚੇ ਹੋ, ਮੈਂ ਦੇਖ ਰਿਹਾ ਵੀ ਰੌਣਕਾਂ ਲੱਗੀ ਦੀਆਂ ਵਾ, ਬਾਬਾ ਜੀ ਦਾ ਜਿਹੜਾ ਪ੍ਰਕਾਸ਼ ਪੁਰਬ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਵਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜੋ ਪ੍ਰਕਾਸ਼ ਹੈ, ਬਹੁਤ ਚੜ੍ਹਦੀ ਕਲਾ ਨਾਲ ਮਨਾਇਆ ਜਾ ਰਿਹਾ। ਇਹ ਗੁਰਦੁਆਰਾ ਜੋ ਇਤਿਹਾਸਿਕ ਗੁਰਦੁਆਰਾ ਸੰਤ ਬਾਬਾ ਹਰੀ ਸਿੰਘ ਦਾ, ਜੋ ਕਿ ਇਹਨਾਂ ਦਾ ਮੁਕੇਰੀਵੀਂ ਕਿਲ੍ਹਾ ਆਨੰਦਗੜ੍ਹ ਸਾਹਿਬ, ਮੁਕੇਰੀਵੀਂ ਗੁਰਦੁਆਰਾ ਸਾਹਿਬ ਇੱਥੇ ਵੀ ਆ। ਤੇ ਸੰਗਤ ਬਹੁਤ ਚੜ੍ਹਦੀ ਕਲਾ ਨਾਲ ਆਉਂਦੀ ਆ, ਦਿਲੋਂ ਮੰਨਦੀ ਆ ਤੇ ਬੜਾ ਵਧੀਆ ਚੰਗਾ ਲੱਗ ਰਿਹਾ ਗੁਰੂ ਨਾਨਕ ਦੇਵ ਜੀ ਦਾ ਜੋ ਪ੍ਰਕਾਸ਼ ਦਿਹਾੜਾ ਮੰਨ ਕੇ।
ਹੋਰ ਚੀਜ਼ ਭਾਜੀ ਹੋਰ ਦੇਖਣ ਨੂੰ ਮਿਲੀ ਵੀ ਨੌਜਵਾਨ ਬੱਚੇ ਬੜੇ ਵੱਡੇ ਪੱਧਰ ਤੇ ਸੇਵਾਵਾਂ ਦਿੰਦੇ ਨੇ ਜੀ।
ਹਾਂਜੀ, ਨੌਜਵਾਨ ਇੱਦਾਂ ਜਿੱਦਾਂ ਲੰਗਰ ਪਾਣੀ ਦੀ ਸੇਵਾ ਆ, ਭਾਂਡੇ ਮਾਂਜਣੇ, ਲੰਗਰ ਵਰਤਾਉਣਾ, ਉਹਦੇ ਵਿੱਚ ਜੋ ਨਵੀਂ ਪੀੜ੍ਹੀ ਆ, ਇਹ ਜ਼ਿਆਦਾ ਹਿੱਸਾ ਲੈਂਦੀ ਆ, ਜ਼ਿਆਦਾ ਵੱਧ ਚੜ੍ਹ ਕੇ ਅੱਗੇ ਆਉਂਦੀ ਆ ਤੇ ਉਹਦੇ ਨਾਲ ਜਿਹੜੀ ਸੰਗਤ ਨੂੰ ਲੰਗਰ ਵਰਤਾਉਣ ਵਿੱਚ, ਖਾਣ ਵਿੱਚ ਸਹੂਲਤ ਹੋ ਜਾਂਦੀ ਆ। ਵੇਖੋ, ਸੰਗਤ ਸੇਵਾ ਕਰੇਗੀ ਤੇ ਕੰਮ ਚੱਲਦੇ ਨੇ।
ਬਾਬਾ ਜੀ ਵੱਲੋਂ ਵੀ ਮੈਂ ਦੇਖਿਆ ਕਿ ਬੱਚਿਆਂ ਨੂੰ ਚੰਗੇ ਸੰਸਕਾਰ ਦਿੱਤੇ ਜਾ ਰਹੇ ਆ ਜੀ।
ਹਾਂ, ਬਾਬਾ ਜੀ ਬਹੁਤ ਵਧੀਆ ਸੰਸਕਾਰ ਦਿੰਦੇ ਨੇ। ਬਾਬਾ ਜੀ ਜਿਹੜੀ ਚੜ੍ਹਦੀ ਕਲਾ ਰੱਖਦੇ ਨੇ, ਹਰ ਮਹੀਨੇ ਉਹ ਅੰਮ੍ਰਿਤ ਸੰਚਾਰ ਕਰਾਉਂਦੇ ਨੇ। ਆਪ ਸੰਗਤਾਂ ਨੂੰ ਬਾਬਾ ਜੀ ਜੋ ਹੈ ਅੱਗੇ ਹੋ ਕੇ ਸਿੱਖੀ ਬਾਰੇ, ਜੋ ਇਤਿਹਾਸ ਬਾਰੇ ਦੱਸਦੇ ਨੇ ਤੇ ਬਹੁਤ ਵਧੀਆ ਗਾਈਡ ਕਰਦੇ ਨੇ ਬਾਬਾ ਜੀ। ਤੇ ਸਾਡੇ ਨੌਜਵਾਨ ਆ ਜਿਹੜੇ, ਉਹ ਬਾਬਾ ਜੀ ਦੀ ਗਾਈਡਲਾਈਨ ਤੇ ਚੱਲ ਕੇ ਨਸ਼ਾ ਮੁਕਤ ਵੀ ਹੋ ਰਹੇ ਨੇ ਕੁਛ।
ਬਿਲਕੁਲ ਜੀ, ਬਿਲਕੁਲ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਕੀ ਕਹੋਗੇ ਭੈਣ ਜੀ ਅੱਜ ਦੇ ਪਵਿੱਤਰ ਦਿਨ ਤੇ? ਅੱਜ ਬੜਾ ਭਾਗਾਂ ਵਾਲਾ ਦਿਨ ਵਾ ਜੀ।
ਬਹੁਤ ਭਾਗਾਂ ਵਾਲਾ ਜਿਹੜਾ ਦਿਨ ਹੋ ਗਿਆ ਗੁਰੂ ਨਾਨਕ ਦੇਵ ਜੀ ਦਾ।
ਜੀ, ਜੀ।
ਗੁਰਪੁਰਬ ਮਨਾ ਰਹੇ ਆ, ਬਹੁਤ ਧੂਮ ਧਾਮ ਕੇ ਮਨਾ ਰਹੇ ਆ, ਮਤਲਬ ਸਾਡੇ ਬਾਬਾ ਜੀ।
ਬਿਲਕੁਲ।
ਹਾਂਜੀ।
ਉਤਸ਼ਾਹ ਬੜਾ ਮੈਂ ਦੇਖ ਰਿਹਾ, ਜਿਹੜੇ ਸ਼ਰਧਾਲੂ ਆਏ ਆ, ਬੜਾ ਉਤਸ਼ਾਹ ਪਾਇਆ ਜਾ ਰਿਹਾ ਹੈ।
ਹਾਂਜੀ, ਸਭ ਨੂੰ ਪਹਿਲਾਂ ਚਾਹ ਪਕੌੜਾ ਚੱਲਦਾ, ਸਵੇਰੇ ਜਲੇਬੀਆਂ ਪਕੌੜਿਆਂ ਦਾ ਲੰਗਰ ਚੱਲਦਾ, ਬਾਅਦ ਚ ਕੜ੍ਹੀ ਚੌਲ, ਦਾਲ ਦਾ ਲੰਗਰ। ਇਹ ਰਾਤ ਤੱਕ ਚੱਲਣਾ, 8-9 ਵਜੇ ਤੱਕ ਚੱਲਦਾ ਰਹਿਣਾ ਲੰਗਰ ਇੱਥੇ ਬਾਬਾ ਜੀ। ਹਾਂਜੀ।
ਵਾਹਿਗੁਰੂ ਜੀ ਖਾਲਸਾ। ਸੋ ਦੇਖੋ, ਇਹ ਜਿਹੜਾ ਉਤਸ਼ਾਹ ਹੋਣਾ ਜੀ, ਇਹ ਕਿਤੇ ਨਾ ਕਿਤੇ ਗੁਰਦੁਆਰਾ ਸਾਹਿਬ ਤੁਹਾਨੂੰ ਆ ਕੇ ਮਿਲੇਗਾ। ਸੰਗਤਾਂ ਦੇ ਵਿੱਚ ਬੜੀ ਵੱਡੀ ਗਿਣਤੀ 'ਚ ਸ਼ਰਧਾਲੂ ਪਹੁੰਚਦੇ ਨੇ। ਔਰ ਅੱਜ ਦਾ ਜਿਹੜਾ ਪਵਿੱਤਰ ਦਿਨ ਆ ਨਾ ਜੀ, ਇਹ ਬੜਾ ਭਾਗਾਂ ਨਾਲ ਜਿਹੜਾ ਨਸੀਬ ਹੁੰਦਾ ਵਾ, ਜੋ ਤੁਸੀਂ ਗੁਰੂ ਘਰ ਪਹੁੰਚਦੇ ਹੋ ਔਰ ਗੁਰੂ ਮਹਾਰਾਜ ਦਾ ਨਾਮ ਜਪਦੇ ਹੋ ਜੀ। ਸੋ ਹੋਰ ਵੀ ਕੋਈ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸੋ ਅਸੀਂ ਲਗਾਤਾਰ ਜਿਹੜੇ ਸ਼ਰਧਾਲੂ ਆ ਜੀ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ ਔਰ ਅਲੱਗ-ਅਲੱਗ ਸੇਵਾਵਾਂ ਵੀ ਜਿਹੜੇ ਨੌਜਵਾਨ ਦੇ ਰਹੇ ਨੇ ਬੜੇ ਵੱਡੇ ਪੱਧਰ ਤੇ। ਸੋ ਭਾਜੀ ਨੂੰ ਸਾਡੇ ਨਾਲ ਨੇ ਜੀ, ਗੱਲਬਾਤ ਕਰ ਲੈਂਦੇ ਹਾਂ। ਭਾਜੀ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਨੂੰ ਸਾਰਿਆਂ ਨੂੰ ਗੁਰੂ ਨਾਨਕ ਪਾਤਸ਼ਾਹ ਦੀਆਂ ਲੱਖ ਲੱਖ ਵਧਾਈਆਂ ਹੋਣ। ਸਾਡੇ ਵੱਲੋਂ ਜੀ ਆਇਆਂ ਨੂੰ। ਇਹ ਆ ਵੀ ਗੁਰੂ ਨਾਨਕ ਪਾਤਸ਼ਾਹ ਪੂਰੀ ਸ੍ਰਿਸ਼ਟੀ ਦੇ ਉੱਤੇ ਉਹਨਾਂ ਨੇ ਸੰਦੇਸ਼ ਦਿੱਤਾ ਹੈ ਕਿ ਆਪਣਾ ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ।
ਅੱਜ ਭਾਜੀ ਉਤਸ਼ਾਹ ਬੜਾ ਮੈਂ ਦੇਖ ਰਿਹਾ ਸ਼ਰਧਾਲੂਆਂ ਦੇ ਵਿੱਚ, ਹੈਂ, ਬੜੀ ਵੱਡੀ ਗਿਣਤੀ ਸ਼ਰਧਾਲੂ ਆਪਣੀ ਆਪਣੀ ਸੇਵਾਵਾਂ ਦੇ ਰਹੇ ਆ।
ਉਹਨਾਂ ਨੇ ਇਹੋ ਹੀ ਸਾਨੂੰ ਮਤਲਬ ਕਿ ਸਿੱਖਿਆ ਹੀ ਜਾਂ ਸਮਝ ਲਓ ਕਿ ਸਾਨੂੰ ਸਿੱਖਿਆ ਹੀ ਇਹੋ ਦਿੱਤੀ ਆ ਕਿ ਸੇਵਾ ਕਰੋ, ਵੰਡ ਛਕੋ ਤੇ ਮਤਲਬ ਕਿ ਹਰ ਪੱਖੋਂ ਉਹਨਾਂ ਨੇ ਸਾਨੂੰ ਇਹ ਸੰਦੇਸ਼ ਦਿੱਤਾ ਤੇ ਅਸੀਂ ਉਹਨਾਂ ਦੇ ਫਲਸਫੇ ਤੇ ਚੱਲਦੇ ਹਾਂ।
ਕਿ ਸਾਰਿਆਂ ਦਾ ਸਤਿਕਾਰ ਕਰੋ।
ਹਾਂਜੀ, ਹਾਂਜੀ, ਸਾਰਿਆਂ ਦਾ ਸਤਿਕਾਰ।
ਅੱਛਾ, ਬਾਬਾ ਸਤਿੰਦਰ ਸਿੰਘ ਜੀ ਵੱਲੋਂ ਜਿਹੜੇ ਆ ਜੀ, ਬਾਬਾ ਸਤਿੰਦਰ ਸਿੰਘ ਜੀ ਵੱਲੋਂ ਬੜੇ ਬੜੇ ਮੈਂ ਦੇਖ ਰਿਹਾ ਵੱਡੇ ਉਪਰਾਲੇ ਕੀਤੇ ਜਾ ਰਹੇ, ਨੌਜਵਾਨ ਬੱਚਿਆਂ ਨੂੰ ਜਿਹੜਾ ਵਾ ਜੀ ਸਹੀ ਬੰਨੇ ਲਾਇਆ।
ਹਾਂਜੀ ਜੀ, ਹਾਂਜੀ, ਉਹਨਾਂ ਨੂੰ ਗੁਰਮਤਿ ਦੇ ਨਾਲ ਜੋੜਿਆ ਜਾ ਰਿਹਾ ਜੀ, ਸਿੱਖਿਆ ਦਿੱਤੀ ਜਾ ਰਹੀ ਆ, ਮਤਲਬ ਕਿ ਉਹਨਾਂ ਵੱਲੋਂ ਹਰ ਉਪਰਾਲਾ ਕੀਤਾ ਜਾ ਰਿਹਾ।
ਸੋ ਇੱਦਾਂ ਦੇ ਉਪਰਾਲੇ ਹੋਣੇ ਚਾਹੀਦੇ ਭਾਜੀ, ਹੋਰ ਵੀ ਸੰਗਤਾਂ ਨੂੰ।
ਬਿਲਕੁਲ, ਬਿਲਕੁਲ, ਉਪਰਾਲੇ ਬਿਲਕੁਲ ਹੋਣੇ ਚਾਹੀਦੇ ਆ ਜੀ। ਆਪਣੀ ਨੌਜਵਾਨ ਪੀੜ੍ਹੀ ਨੂੰ ਅਸੀਂ ਕੀ ਸਿੱਖਿਆ ਦੇਵਾਂਗੇ? ਜੇ ਉਹ ਸਾਨੂੰ ਕੁਝ ਦੱਸਣਗੇ ਤੇ ਅੱਗੇ ਉਹਨਾਂ ਨੂੰ ਅਸੀਂ ਦੱਸਾਂਗੇ। ਠੀਕ ਹੈ ਜੀ।
ਗੁਰੂ ਦੇ ਲੜ ਲਾਉਣਾ ਚਾਹੀਦਾ ਵਾ ਜੀ, ਹੈ ਨਾ, ਬੁਰਾਈਆਂ ਚੋਂ ਕੱਢ ਕੇ ਬੱਚਿਆਂ ਨੂੰ।
ਗੁਰੂ ਵਾਲੇ ਬਣਨਾ ਚਾਹੀਦਾ, ਸੇਵਾ ਕਰਨੀ ਚਾਹੀਦੀ ਆ, ਬਿਲਕੁਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਭਾਈ ਹੁਣੀ ਨਾ ਬਰਤਨ ਦੀ ਸੇਵਾ ਇਹਨੇ ਕਰ ਰਹੇ ਸੀ, ਮੈਂ ਦੇਖ ਰਿਹਾ ਸੀ, ਜਿਹੜਾ ਵੀ ਕੋਈ ਆ ਰਿਹਾ ਬਰਤਨ ਲੈ ਕੇ ਤਾਂ ਫਟਾਫਟ ਉਹਦੇ ਕੋਲ ਪਲੇਟਾਂ ਫੜ ਲੈਂਦੇ ਸੀ। ਸੋ ਮੇਰਾ ਮਨ ਕੀਤਾ ਇਹਨਾਂ ਨਾਲ ਗੱਲ ਕਰਨ ਦਾ ਔਰ ਬੜਾ ਵਧੀਆ ਲੱਗਦਾ ਜੀ। ਇਹ ਨੌਜਵਾਨ ਜਿਹੜੇ ਆ ਸੇਵਾਵਾਂ ਦਿੰਦੇ ਨੇ, ਬਹੁਤ ਵਧੀਆ ਲੱਗਦੇ ਨੇ, ਚੰਗੇ ਲੱਗਦੇ ਨੇ। ਸੇਵਾਵਾਂ ਦੇਣੀਆਂ ਵੀ ਚਾਹੀਦੀਆਂ ਜੀ, ਕਰਮ ਚੰਗੇ ਕਰਨੇ ਚਾਹੀਦੇ ਆ। ਸੋ ਇਸ ਸਾਈਡ ਵੀ ਮੈਂ ਤਸਵੀਰਾਂ ਤੁਹਾਨੂੰ ਦਿਖਾਉਣਾ, ਲੰਗਰ ਵੀ ਚੱਲ ਰਿਹਾ ਜੀ। ਲੰਗਰ ਵਿੱਚ ਵੀ ਸ਼ਰਧਾਲੂ ਜਿਹੜੇ ਆ ਬਹੁਤ ਉਤਸ਼ਾਹ ਨੇ ਉਹਨਾਂ ਦੇ ਵਿੱਚ। ਔਰ ਤਕਰੀਬਨ ਜਿਹੜਾ ਵਾ ਬਾਬਾ ਸਤਿੰਦਰ ਸਿੰਘ ਜੀ ਵੱਲੋਂ ਜਿਹੜਾ ਇਹ ਸਾਰੇ ਉਪਰਾਲੇ ਕੀਤੇ ਜਾਂਦੇ ਨੇ ਵੱਡੇ ਜੀ, ਔਰ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਇਹ ਸਾਰਾ ਸਮਾਗਮ ਜਿਹੜਾ ਕੀਤਾ ਜਾਂਦਾ ਜੀ। ਸੋ ਅੱਜ ਪ੍ਰਕਾਸ਼ ਪੁਰਬ ਆ ਜੀ ਬਾਬਾ ਜੀ ਦਾ ਜਿਹੜਾ ਮਨਾਇਆ ਜਾ ਰਿਹਾ ਵਾ, ਔਰ ਬਹੁਤ ਜ਼ਿਆਦਾ ਉਤਸ਼ਾਹ ਜਿਹੜਾ ਵਾ ਸ਼ਰਧਾਲੂਆਂ 'ਚ ਪਾਇਆ ਜਾ ਰਿਹਾ ਵਾ। ਭਾਜੀ, ਅੱਜ ਬੜਾ ਭਾਗਾਂ ਵਾਲਾ ਦਿਨ ਵਾ ਜੀ, ਬਾਬਾ ਜੀ ਦਾ ਦਿਨ ਜਿਹੜਾ ਮਨਾਇਆ।
ਮਹਾਰਾਜ ਗੁਰੂ ਬਾਬੇ ਨਾਨਕ ਦਾ ਜਨਮ ਦਿਨ ਆ ਜੀ, ਸਿੱਖ ਕੌਮ ਵਾਸਤੇ, ਸਾਰੀ ਜਗਤ ਵਾਸਤੇ ਨਾ ਬਹੁਤ ਹੀ ਵਡਭਾਗੇ ਆਂ ਅਸੀਂ। ਇਸ ਮਹਾਰਾਜ ਸੱਚੇ ਪਾਤਸ਼ਾਹ ਦਾ ਜਨਮ ਦਿਨ ਬੜੀ ਖੁਸ਼ੀ ਨਾਲ ਮਨਾ ਰਹੀ ਹੈ ਸੰਗਤ। ਤੁਸੀਂ ਦੇਖ ਹੀ ਰਹੇ ਹੋ ਸਾਰੇ ਸੱਜੇ ਖੱਬੇ। ਤੇ ਕਿਸੇ ਕਿਸਮ ਦੀ ਊਚ ਨੀਚ ਸਭ ਬਰਾਬਰ ਕੀਤੀ ਹੈ ਗੁਰੂ ਨਾਨਕ ਸਾਹਿਬ ਨੇ। ਤੇ ਬੜਾ ਸਿੰਪਲ ਸਿਧਾਂਤ ਜਿਹੜਾ ਹੈਗਾ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਬਸ। ਤੇ ਬਾਕੀ ਅਸੀਂ ਹੋਰ ਕੀ ਕਹਿ ਸਕਦੇ ਹਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਸਤੇ?
ਇੱਕ ਚੀਜ਼ ਦੇਖੀ ਭਾਜੀ ਮੈਂ, ਜਿਹੜੇ ਇੱਥੇ ਬਾਬਾ ਜੀ ਆ ਗੁਰਦੁਆਰਾ ਸਾਹਿਬ ਦੇ, ਉਹਨਾਂ ਵੱਲੋਂ ਨੌਜਵਾਨ ਬੱਚਿਆਂ ਨੂੰ ਬੜੀ ਸਿੱਖਿਆ ਸਹੀ ਦਿੱਤੀ ਜਾ ਰਹੀ ਹੈ ਜੀ। ਨੌਜਵਾਨ ਬੱਚੇ ਸੇਵਾਵਾਂ ਦੇ ਰਹੇ ਆ।
ਬਿਲਕੁਲ, ਬਿਲਕੁਲ, ਗੁਰੂ ਸਾਹਿਬ ਦਾ ਸੱਚੇ ਪਾਤਸ਼ਾਹ ਬੜਾ ਪਵਿੱਤਰ ਜਗ੍ਹਾ ਹੈਗੀ ਆ। ਜਿਹੜੇ ਬਾਬਾ ਜੀ ਨੇ, ਛੋਟੇ ਬੱਚੇ ਇੱਥੇ ਆ ਰਹੇ ਨੇ, ਉਹਨਾਂ ਨੂੰ ਅੰਮ੍ਰਿਤ ਛਕਾਉਂਦੇ ਨੇ ਹਰ ਮਹੀਨੇ, ਤੇ ਚੰਗੀ ਸੇਵਾ ਜਿਹੜੀ ਚੰਗੀ ਸੇਧ ਦੇ ਰਹੇ ਨੇ, ਤੇ ਕਿਸੇ ਕਿਸਮ ਨੂੰ ਕੋਈ ਤੰਗੀ ਵਾਲੀ ਗੱਲ ਹੈ ਹੀ ਨਹੀਂ ਇੱਥੇ, ਕੋਈ ਵਿਤਕਰਾ ਕੋਈ ਨਹੀਂ ਹੈ। ਵੱਡੀ ਗੱਲ ਤੇ ਇਹ ਸਿੱਖ ਕੌਮ ਦੇ ਵਿੱਚ ਵਿਤਕਰਾ ਕੋਈ ਨਹੀਂ ਗਾ।
ਹਰੇਕ ਬਰਾਦਰੀ, ਹਰੇਕ ਜਾਤ ਪਾਤ ਇੱਥੇ ਪਹੁੰਚ
ਜਾਤ ਪਾਤ ਜੀ, ਕੋਈ ਛੋਟਾ ਵੱਡਾ, ਕੋਈ ABC ਆ ਜਾਏ, ਕਿਸੇ ਨੇ ਪੁੱਛਣਾ ਨਹੀਂ ਕਿਸੇ ਨੂੰ ਵੀ ਇਹ ਕੌਣ ਹੈ ਜਾਂ ਕੌਣ ਨਹੀਂ ਗਾ। ਤੇ ਰਿਐਲਿਟੀ ਤੇ ਇਹੋ ਹੀ ਹੈਗੀ ਆ, ਸਿਧਾਂਤ ਇਹੋ ਹੀ ਆ, ਮਨੁੱਖਤਾ ਦਾ ਸਿਧਾਂਤ ਹੈ। ਇਹਨੂੰ you can say ਵੀ ਇਹ ਮਨੁੱਖਤਾ ਜਿਹੜੀ ਹੈ ਨਾ, ਇਹ ਗੁਰੂ ਨਾਨਕ ਸਾਹਿਬ ਨੇ ਲੋਕਾਂ ਨੂੰ ਦਿੱਤੀ ਆ। ਭੁੱਲੇ ਭਟਕੇ ਲੋਕੀ ਜੋ ਮਰਜ਼ੀ ਕਰੀ ਜਾਣ, ਗੱਲ ਵੱਖਰੀ ਆ, ਪਰ ਗੁਰੂ ਨਾਨਕ ਸਾਹਿਬ ਜਿਹੜਾ ਨਾ ਬਹੁਤ ਹੀ ਜ਼ਿਆਦਾ ਉੱਚੀ ਪਦਵੀ ਆ ਇਸ ਕਲਯੁੱਗ ਦੇ ਸਮੇਂ ਦੇ ਵਿੱਚ, ਖਾਸ ਕਰਕੇ ਭਰਮ ਭੁਲੇਖਿਆਂ ਤੋਂ ਦੂਰ ਕਰਦੇ ਨੇ। ਬਾਕੀ ਤੁਸੀਂ ਦੇਖ ਰਹੇ ਹੋ, ਮੱਝਾਂ ਗਾਵਾਂ ਗੁਰੂ ਘਰ ਨੇ ਸਭ ਕੁਝ ਦਿੱਤੀਆਂ ਨੇ ਤੇ ਇੱਥੇ ਦੁੱਧ ਸਾਰਾ ਇੱਥੇ ਲੱਗਦਾ ਵਾ, ਲੱਸੀ ਲੱਗਦੀ ਆ, ਲੰਗਰ ਲੱਗਦਾ ਵਾ, ਕੋਈ ਇੱਥੇ ਬਰਬਾ ਨਹੀਂ ਜਾਂਦਾ, ਸਾਰੇ ਬੰਨੇ ਮਤਲਬ ਕਿ ਨਾ। ਬਾਕੀ ਮੈਂ ਧੰਨ ਭਾਗ ਕਰਦਾ, ਬਹੁਤ ਬਹੁਤ ਮਿਹਰਬਾਨੀ।
ਅਪਾਰ ਅਪਾਰ ਕਿਰਪਾ ਵਾ ਜੀ, ਬੜੀ ਕਿਰਪਾ ਬਾਬਾ ਜੀ ਦੀ ਇੱਥੇ ਇਸ ਗੁਰਦੁਆਰਾ ਸਾਹਿਬ 'ਚ। ਸੋ ਇਹ ਦੇਖੋ, ਤਕਰੀਬਨ ਜਿਹੜੇ ਆ ਸ਼ਰਧਾਲੂ ਜਿਹੜੇ ਆ ਵੱਡੀ ਗਿਣਤੀ 'ਚ ਪਹੁੰਚਦੇ ਨੇ ਔਰ ਚਾਰੋਂ ਬੰਨੇ ਜਿਹੜੀਆਂ ਰੌਣਕਾਂ ਲੱਗੀ ਦੀਆਂ ਜੀ। ਸੋ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਕੁਝ ਹੋਰ ਵੀ ਸ਼ਰਧਾਲੂ ਜਿਹੜੇ ਇੱਥੇ ਪਹੁੰਚੇ ਨੇ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਕੁਝ ਤਸਵੀਰਾਂ ਹੋਰ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸੰਗਤ ਇੱਥੇ ਆਈ ਹੈ ਜੀ, ਇਹਨਾਂ ਨਾਲ ਗੱਲਬਾਤ ਕਰਨੀ। ਭੈਣ ਜੀ, ਅੱਜ ਜਿਹੜਾ ਪਵਿੱਤਰ ਦਿਨ ਜਿਹੜਾ ਮਨਾਇਆ ਜਾ ਰਿਹਾ ਵਾ, ਉਤਸ਼ਾਹ ਬੜਾ ਦੇਖਣ ਨੂੰ ਮਿਲ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ।
ਗੁਰਦੁਆਰਾ ਸੰਗਤਪੁਰਾ ਸਾਹਿਬ ਵੱਲੋਂ ਜੀ।
ਬਾਬਾ ਜੀ ਵੱਲੋਂ ਮੈਂ ਦੇਖਿਆ ਕਿ ਬੜੇ ਵਧੀਆ ਇੱਥੇ ਉਪਰਾਲੇ ਕੀਤੇ ਗਏ ਜੀ, ਬੱਚਿਆਂ ਨੂੰ ਸਹੀ ਰਸਤਾ ਦਿੱਤਾ ਜਾ ਰਿਹਾ।
ਹਾਂਜੀ, ਹਾਂਜੀ, ਬਾਬਾ ਜੀ ਵੱਲੋਂ ਬਹੁਤ ਵਧੀਆ ਉਪਰਾਲੇ ਕੀਤੇ ਜਾਂਦੇ। ਹਰ ਇੱਕ ਗੁਰਪੁਰਬ, ਹਰ ਇੱਕ ਦਿਨ ਮਨਾਉਂਦੇ ਨੇ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਗਲੇ ਬਰਸੀ ਸਮਾਗਮ ਵੀ ਆ ਜਾਣਾ, ਉਹ ਵੀ ਬੜੀ ਧੂਮਧਾਮ ਨਾਲ ਹੈ।
ਹਾਂਜੀ, ਬਹੁਤ ਬਾਬਾ ਜੀ ਬਹੁਤ ਵੱਡਾ ਉਪਰਾਲਾ ਕਰਨ ਡਏ ਨੇ। ਜਿੱਦਾਂ ਬਾਬਾ ਜੀ ਪਹਿਲੇ ਹੀ ਨਾ, ਉੱਦਾਂ ਹੀ ਹੁਣ ਬਾਬਾ ਜੀ ਕਰਨ ਡਏ ਨੇ ਪੂਰਾ ਉਸੇ ਤਰ੍ਹਾਂ ਹੀ, ਹਾਂ।
ਗੁਰਮੀਤ ਸਿੰਘ ਜੀ ਵਰਗੋਂ ਹੀ ਆ।
ਗੁਰਮੀਤ ਸਿੰਘ, ਹੁਣ ਬਾਬਾ ਜੀ, ਇਹ ਵੀ ਬਾਬਾ ਜੀ ਉੱਦਾਂ ਹੀ ਕਰਨ ਡਏ ਨੇ। ਹਾਂਜੀ, ਬਹੁਤ ਮਹਿਮਾ ਆ ਗੁਰਦੁਆਰਾ ਸਾਹਿਬ ਦੀ, ਬਹੁਤ ਮਹਿਮਾ ਆ। ਹਾਂਜੀ।
ਦੂਰ ਦੂਰ ਤੋਂ ਸ਼ਰਧਾਲੂ ਭੈਣ ਜੀ ਪਹੁੰਚਦੇ ਇੱਥੇ।
ਹਾਂਜੀ, ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੂਮਧਾਮ ਨਾਲ ਇੱਥੇ ਸਰਧਾ ਦੇ ਨਾਲ ਸੰਗਤਾਂ ਪਹੁੰਚਦੀਆਂ ਵਾ। ਗੁਰੂ ਨਾਨਕ ਸਾਹਿਬ ਜੀ ਦੇ ਜਨਮ ਦਿਹਾੜੇ ਤੇ ਵੀ, ਹਰ ਗੁਰੂ ਦੇ ਜਨਮ ਦਿਹਾੜਾ ਇੱਥੇ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ। ਬਾਬਾ ਹਰੀ ਸਿੰਘ ਦੀ ਗੱਦੀ ਆ। ਹਾਂਜੀ, ਵੱਡੇ ਬਾਬਾ ਜੀ ਗੁਰਮੀਤ ਸਿੰਘ ਵੀ ਜਿਸ ਤਰ੍ਹਾਂ ਸੇਵਾ ਚੱਲਦੀ ਆ ਰਹੀ, ਉਸੇ ਤਰ੍ਹਾਂ ਹੀ ਨਿਭਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਾਬਾ ਹਰੀ ਸਿੰਘ ਔਰ ਬਾਬਾ ਗੁਰਮੀਤ ਸਿੰਘ ਜੀ ਦੀ ਹੈ, ਦੇਖੋ ਜਿਹੜੀ ਕਿਰਪਾ ਨਾ ਜੀ ਹਮੇਸ਼ਾ ਸੰਗਤਾਂ ਤੇ ਬਣੀ ਰਹਿੰਦੀ ਹੈ। ਸੋ ਅਸੀਂ ਲਗਾਤਾਰ ਸ਼ਰਧਾਲੂਆਂ ਨਾਲ ਗੱਲਬਾਤ ਕਰ ਰਹੇ ਹਾਂ ਜੀ।
ਜ਼ਾਹਰ ਪੀਰ ਜਗਤ ਗੁਰੂ ਬਾਬਾ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਅੱਜ ਇਹ ਸਥਾਨ ਗੁਰਦੁਆਰਾ ਸੰਗਤਪੁਰਾ ਬਾਬਾ ਹਰੀ ਸਿੰਘ ਦੇ ਤਪ ਸਥਾਨ ਤੇ ਪਰਸੋਂ ਦੇ ਰੋਜ਼ ਤੋਂ ਰੱਖੇ ਹੋਏ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਉਪਰੰਤ ਦੀਵਾਨ ਸਜੇ ਨੇ। ਸਜੇ ਹੋਏ ਦੀਵਾਨਾਂ ਵਿੱਚ ਸ਼ਬਦ ਕੀਰਤਨ, ਗੁਰਮਤਿ ਵਿਚਾਰਾਂ, ਇਤਿਹਾਸਕ ਵਿਚਾਰਾਂ ਹੋਈਆਂ ਨੇ। ਗੁਰੂ ਨਾਨਕ ਦੇਵ ਮਹਾਰਾਜ ਨੇ ਸਾਨੂੰ ਸਭ ਨੂੰ ਇੱਕੋ ਹੀ ਉਪਦੇਸ਼ ਕੀਤਾ ਹੈ, ਧਰਮ ਦੀ ਕਿਰਤ ਕਰਨੀ ਹੈ, ਵੰਡ ਕੇ ਛਕਣਾ ਤੇ ਪਰਮੇਸ਼ਰ ਦਾ ਨਾਮ ਜਪਣਾ। ਜੋ ਅਸੀਂ ਕਿਰਤ ਕਰਦੇ ਹਾਂ, ਉਹਦੇ ਵਿੱਚੋਂ ਹੀ ਗੁਰੂ ਨਾਨਕ ਦੇਵ ਮਹਾਰਾਜ ਨੇ ਜੋ ਲੰਗਰ ਲਗਾਇਆ ਸੀ 20 ਰੁਪਏ ਦੀ ਹਿੱਸ ਦੇ ਨਾਲ, ਉਹ ਅੱਜ ਤੱਕ ਵੀ ਨਿਰੰਤਰ ਗੁਰੂ ਨਾਨਕ ਦੇਵ ਮਹਾਰਾਜ ਦੇ ਦਰ ਤੇ, ਘਰ ਵਿੱਚ, ਹਰ ਥਾਂ ਦੇ ਉੱਤੇ ਜਿੱਥੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਵਸਦੀਆਂ ਨੇ, ਗੁਰੂ ਕਾ ਲੰਗਰ ਵਰਤਿਆ ਜਾਂਦਾ ਹੈ ਤੇ ਅਤੁੱਟ ਵਰਤਦੇ ਨੇ। ਇਸ ਸਥਾਨ ਤੇ ਵੀ ਪਰਸੋਂ ਦੇ ਰੋਜ਼ ਤੋਂ ਜਦੋਂ ਗੁਰਮਤਿ ਸਮਾਗਮ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਨੇ ਤੇ ਗੁਰੂ ਕੇ ਲੰਗਰ ਨਿਰੰਤਰ ਜਾਰੀ ਨੇ। ਹਰ ਰੋਜ਼ ਹੀ ਰੋਜ਼ਾਨਾ ਹੀ ਤਿੰਨ ਸਮੇਂ ਜਿਸ ਸਥਾਨ ਤੇ ਲੰਗਰ ਬਣਦਾ ਹੈ ਤੇ ਸੰਗਤਾਂ ਛਕਦੀਆਂ ਨੇ। ਗੁਰੂ ਨਾਨਕ ਦੇਵ ਮਹਾਰਾਜ ਇਸ ਸੰਸਾਰ ਉੱਤੇ ਜਗਤ ਚੱਲਣ ਦੇ ਨੂੰ ਠਾਰਨ ਵਾਸਤੇ ਆਏ ਨੇ। ਭੱਟਾਂ ਨੇ ਸਵਈਆਂ ਵਿੱਚ ਇਹ ਬਿਆਨ ਕੀਤਾ, ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀ 70 ਸਾਲ ਦੀ ਉਮਰ ਵਿੱਚ ਕਿਸੇ ਦੇ ਅੱਗੇ ਨਿਵੇ ਨਹੀਂ। ਆਖਰੀ ਸਮੇਂ ਜਦੋਂ ਭਾਈ ਲਹਿਣਾ ਜੀ ਨੂੰ ਗੁਰੂ ਨਾਨਕ ਦੇਵ ਮਹਾਰਾਜ ਨੇ ਅੰਗ ਨਾਲ ਲਾ ਕੇ ਗੁਰੂ ਅੰਗਦ ਦੇਵ ਗੁਰੂ ਨਾਨਕ ਦੇਵ ਮਹਾਰਾਜ ਦੀ ਗੱਦੀ ਉੱਤੇ ਥਾਪਿਆ, ਤੇ ਉਸ ਵੇਲੇ ਗੁਰੂ ਨਾਨਕ ਦੇਵ ਮਹਾਰਾਜ ਨੇ ਪਰਿਕਰਮਾ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਦੇ ਭਾਈ ਲਹਿਣੇ ਗੁਰੂ ਅੰਗਦ ਨੂੰ ਥਾਪ ਕੇ ਤੇ ਚਰਨਾਂ ਵਿੱਚ ਢਹਿ ਕੇ ਨਮਸਕਾਰ ਕੀਤੀ ਹੈ। ਤੇ ਗੁਰਦੇਵ ਪਾਤਸ਼ਾਹ ਮਹਾਰਾਜ ਨੇ ਸਬੂਤ ਦਿੱਤਾ ਹੈ ਕਿ ਆਪੇ ਗੁਰ ਚੇਲਾ ਪਹਿਲਾਂ ਸਾਰੀ ਉਮਰ ਗੁਰੂ ਬਣ ਕੇ ਤੇ ਉਪਦੇਸ਼ ਕੀਤਾ ਤੇ ਨਾਲ ਹੀ ਫਿਰ ਗੁਰੂ ਮਹਾਰਾਜ ਨੇ ਆਪ ਚਰਨਾਂ ਵਿੱਚ ਢਹਿ ਕੇ ਇਹ ਦੱਸਿਆ ਕਿ ਜਿਹੜਾ ਵੀ ਗੁਰੂ ਨਾਨਕ ਦੇਵ ਮਹਾਰਾਜ ਦੀ ਗੱਦੀ ਉੱਤੇ ਗੁਰੂ ਬੈਠਦਾ, ਸਭ ਤੋਂ ਉੱਤਮ ਉਹ ਹੈ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੈ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੈ। ਗੁਰ ਕਰ ਸੱਚ ਵਿਚਾਰ, ਗੁਰੂ ਕਰ ਰੇ ਮਨ ਮੇਰੇ, ਗੁਰ ਕਰ ਸ਼ਬਦ ਸਪੁੰਨ ਅਗਨ ਕੱਟੈ ਸਭ ਤੇਰੇ। ਗੁਰ ਨੈਣ ਬੈਣ ਗੁਰ ਗੁਰ ਕਰੋ, ਗੁਰੂ ਸਤ ਕਬ ਨਾਲ ਕਹੈ। ਜਿਨ ਗੁਰੂ ਨਾ ਦੇਖਿਓ ਨਹੁ ਕੀਓ ਤੇ ਅਕਥ ਸੰਸਾਰ। ਹਰ ਸੰਗਰਾਂਦ ਵਾਲੇ ਦਿਨ ਇਸ ਸਥਾਨ ਤੇ ਅੰਮ੍ਰਿਤ ਦਾ ਬਾਟਾ ਤਿਆਰ ਹੁੰਦਾ ਹੈ। ਜੋ ਗੁਰੂ ਨੇ ਉਪਦੇਸ਼ ਕੀਤਾ ਕਿ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨਾ। ਇਹ ਨਹੀਂ ਕਿ ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਨੇ ਅੰਮ੍ਰਿਤ ਦਾ ਬਾਟਾ ਦੇ ਕੇ ਤੇ ਸਾਨੂੰ ਸਿੰਘ ਬਣਾਇਆ ਹੈ। ਗੁਰੂ ਨਾਨਕ ਦੇਵ ਮਹਾਰਾਜ ਨੇ ਜਿਹੜੀ ਬਾਣੀ ਉਚਾਰੀ, ਉਹਦੇ ਵਿੱਚ ਵੀ ਸਾਨੂੰ ਇਹੋ ਉਪਦੇਸ਼ ਕੀਤਾ ਹੈ, ਜਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਜੋ ਗੁਰੂ ਨਾਨਕ ਦੇਵ ਮਹਾਰਾਜ ਦਾ ਉਪਦੇਸ਼ ਹੈ, ਉਹੀ ਉਪਦੇਸ਼ ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਤੱਕ ਚੱਲਿਆ ਆ ਰਿਹਾ। ਤੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਨੇ ਸਾਨੂੰ ਤਕੀਦ ਕੀਤੀ, ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਜੀਵਨ ਦੇ ਸਮੇਂ ਨੂੰ ਸਫਲਾ ਬਣਾਈਏ। ਬਾਜਾਂ ਵਾਲੇ ਮਾਹੀ ਪਾਸੋਂ ਜਾਮ ਸੁਰਾਹੀ ਪੀਤੀ, ਪਿਛਲਾ ਜਨਮ ਅਕਾਰਥ ਹੋਇਆ, ਹਰ ਕੀ ਭਗਤ ਨਾ ਕੀਤੀ। ਆਗੇ ਸਮਝ ਚਲੋ ਨੰਦ ਲਾਲਾ ਪਾਛੈ ਜੋ ਬੀਤੀ ਸੋ ਬੀਤੀ। ਜਿਹੜਾ ਸਮਾਂ ਬਤੀਤ ਹੋ ਗਿਆ, ਝੂਰਨਾ ਨਹੀਂ, ਤੇ ਜ਼ਿੰਦਗੀ ਦੇ ਰਹਿੰਦੇ ਸਮੇਂ ਨੂੰ ਗੁਰੂ ਵਾਲੇ ਬਣ ਕੇ ਗੁਰੂ ਆਸ਼ੇ ਮੁਤਾਬਕ ਬਤੀਤ ਕਰੀਏ। ਗੁਰੂ ਰਾਮਦਾਸ ਮਹਾਰਾਜ ਵੀ ਸਾਨੂੰ ਤਕੀਦ ਕਰਦੇ ਨੇ, ਪਤਾ ਨਹੀਂ ਅਗਲਾ ਸਾਹ ਆਉਣਾ ਕਿ ਨਾ ਆਈ, ਤੇ ਪਰਮੇਸ਼ਰ ਦਾ ਨਾਮ ਜਪ ਕੇ ਜੀਵਨ ਸਫਲਾ ਬਣਾਈਏ, ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।